ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ BS Sodhi. ਕਪੂਰਥਲਾ ਜ਼ਿਲ੍ਹੇ ਦੇ ਪਿੰਡ ਦਬੂਲੀਆਂ ਵਿਖੇ ਤੀਸਰਾ ਬਲਕਾਰ ਸਿੰਘ ਚੀਮਾ ਮੈਮੋਰੀਅਲ ਆਲ ਇੰਡੀਆ ਬਾਸਕਟਬਾਲ ਟੂਰਨਾਮੈਂਟ 28 ਫਰਵਰੀ ਤੋਂ 4 ਮਾਰਚ ਤੱਕ ਕਰਵਾਇਆ ਜਾ ਰਿਹਾ ਹੈ। ਇਸ ਟੂਰਨਾਮੈਂਟ ਵਿੱਚ ਦੇਸ਼ ਭਰ ਚੋਂ ਮੁੰਡਿਆਂ ਦੀਆਂ 8 ਅਤੇ ਕੁੜੀਆਂ ਦੀਆਂ 6 ਟੀਮਾਂ ਹਿੱਸਾ ਲੈਣਗੀਆਂ। ਟੀਮਾਂ ਵਿੱਚ ਦੇਸ਼ ਦੇ ਉੱਚ ਕੋਟੀ ਦੇ ਖਿਡਾਰੀ ਹਿੱਸਾ ਲੈਣਗੇ। ਜੇਤੂ ਟੀਮ ਲੜਕੇ ਤੇ ਲੜਕੀਆਂ ਨੂੰ ਬਰਾਬਰ 2-2 ਲੱਖ ਰੁਪਏ ਦੇ ਨਗਦ ਇਨਾਮ ਦਿੱਤੇ ਜਾਣਗੇ ਤੇ ਦੂਜੇ ਸਥਾਨ ਤੇ ਆਈਆਂ ਦੋਵੇਂ ਟੀਮਾਂ ਨੂੰ 1.5-1.5 ਲੱਖ ਦੇ ਇਨਾਮ ਦਿੱਤੇ ਜਾਣਗੇ। ਇਸ ਤੋਂ ਇਲਾਵਾ ਤੀਜੇ ਸਥਾਨ ਤੇ ਆਈਆਂ ਦੋਵੇਂ ਟੀਮਾਂ ਲਈ 1-1 ਲੱਖ ਰੁਪਏ ਦਾ ਬਰਾਬਰ ਇਨਾਮ ਹੋਵੇਗਾ ਅਤੇ ਬੈਸਟ ਖਿਡਾਰੀ ਅਤੇ ਲੜਕੇ ਅਤੇ ਲੜਕੀ ਨੂੰ ਇੱਕ ਇੱਕ ਮੋਟਰਸਾਈਕਲ ਦਿੱਤਾ ਜਾਵੇਗਾ। ਇਹ ਬਾਸਕਟਬਾਲ ਟੂਰਨਾਮੈਂਟ ਅਰਜਨ ਅਵਾਰਡੀ ਸੱਜਣ ਸਿੰਘ ਚੀਮਾ, ਹਲਕਾ ਇੰਚਾਰਜ ਸੁਲਤਾਨਪੁਰ ਲੋਧੀ ਦੀ ਅਗਵਾਈ ਹੇਠ ਕਰਵਾਇਆ ਜਾ ਰਿਹਾ ਹੈ। ਪੇਸ਼ ਹੈ ਇੱਕ ਰਿਪੋਰਟ।
ਜਿਹੜਾ ਸਰਦਾਰ ਬਲਕਾਰ ਸਿੰਘ ਚੀਮਾ ਮੈਮੋਰੀਅਲ ਬਾਸਕਟਬਾਲ ਟੂਰਨਾਮੈਂਟ ਹੋ ਰਿਹਾ ਹੈ, ਥਰਡ ਟੂਰਨਾਮੈਂਟ ਹੈ ਔਰ ਇਹ 28 ਫਰਵਰੀ ਤੋਂ ਸ਼ਾਮੀ 3 ਵਜੇ ਦੇ ਮੈਚ ਸ਼ੁਰੂ ਹੋ ਜਾਣੇ ਨੇ। ਓਪਨਿੰਗ ਹੈ 28 ਫਰਵਰੀ ਨੂੰ ਔਰ 4 ਫਰਵਰੀ ਨੂੰ ਸ਼ਾਮ ਨੂੰ ਇਹਦਾ ਫਾਈਨਲ ਹੈ। ਸੋ ਟੀਮਾਂ ਜਿਹੜੀਆਂ ਅੱਜ ਦੋ ਟੀਮਾਂ ਜਿਹੜੀਆਂ ਪਹੁੰਚ ਗਈਆਂ, 26 ਤਰੀਕ ਨੂੰ ਹੀ ਪਹੁੰਚ ਗਈਆਂ, ਬਾਕੀ ਟੀਮਾਂ ਕੱਲ੍ਹ ਜਿਹੜੀਆਂ ਪਹੁੰਚ ਜਾਣੀਆਂ ਸ਼ਾਮ ਤੱਕ ਔਰ ਪਰਸੋਂ ਤੋਂ ਇਹਦੀ ਸਟਾਰਟਿੰਗ ਹੈ। ਸੋ ਇਹ ਮੈਂ ਜਿੱਦਾਂ ਪਹਿਲਾਂ ਕਹਿ ਚੁੱਕਿਆ, ਇੰਡੀਆ ਦਾ ਸਭ ਤੋਂ ਵਧੀਆ ਤੇ ਵਿਲੱਖਣ ਗੱਲ ਇਹ ਹੈ ਕਿ ਜੰਗਲ 'ਚ ਮੰਗਲ ਹੈ। ਛੋਟੇ ਜਿਹੇ ਪਿੰਡ ਦੇ ਵਿੱਚ ਏਡਾ ਵੱਡਾ ਟੂਰਨਾਮੈਂਟ ਕਿਤੇ ਨਹੀਂ ਹੁੰਦਾ। ਵੱਡੇ ਸ਼ਹਿਰਾਂ 'ਚ ਦੇਖੇ ਆ, ਵੱਡੇ ਕਸਬਿਆਂ 'ਚ ਦੇਖੇ ਆ, ਪਰ ਇੰਨੇ ਛੋਟੇ ਪਿੰਡ 'ਚ ਏਡਾ ਵੱਡਾ ਟੂਰਨਾਮੈਂਟ ਕਦੇ ਨਹੀਂ।
ਸਰ, ਕਿੰਨੀਆਂ ਟੀਮਾਂ ਨੇ ਭਾਗ ਲੈਣਾ ਔਰ ਕੀ ਕੀ ਸ਼ਡਿਊਲ ਹੈ?
ਇਹਦੇ ਵਿੱਚ 8 ਟੀਮਾਂ ਜਿਹੜੀਆਂ ਟੌਪ ਦੀਆਂ ਨੇ ਇੰਡੀਆ ਦੀਆਂ, ਉਹ ਆ ਰਹੀਆਂ ਨੇ ਮੈਨ ਦੇ ਵਿੱਚ, ਮੈਨ ਸੈਕਸ਼ਨ ਦੇ ਵਿੱਚ, ਤੇ ਵੂਮਨ ਸੈਕਸ਼ਨ ਦੇ ਵਿੱਚ 6 ਟੀਮਾਂ ਜਿਹੜੀਆਂ ਟੌਪ ਦੀਆਂ ਇੰਡੀਆ ਦੇ ਉਹ ਆ ਰਹੀਆਂ।
ਸਰ, ਉਦਘਾਟਨ ਕਿਹਨਾਂ ਨੇ ਕਰਨਾ, ਕਿਹੜੇ ਕਿਹੜੇ ਦਿਨ ਕਿਹਨਾਂ ਕਿਹਨਾਂ ਨੇ ਆਉਣਾ?
ਜਿਹੜਾ ਉਦਘਾਟਨ ਹੈ ਪਰਸੋਂ ਨੂੰ ਸਾਡੇ ਜਿਹੜੇ ਕੈਬਨਿਟ ਮੰਤਰੀ ਨੇ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ, ਉਹ ਕਰਨਗੇ ਤੇ 4 ਤਰੀਕ ਨੂੰ ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ ਉਹ ਦਰਸ਼ਨ ਦੇਣਗੇ ਤੇ ਨਾਲ ਡਾਕਟਰ ਰਵਜੋਤ ਜੀ ਜਿਹੜੇ ਕੈਬਨਿਟ ਮੰਤਰੀ ਨੇ ਉਹ ਵੀ ਆਉਣਗੇ ਤੇ ਵਿਚਕਾਰ ਵੀ ਮੰਤਰੀ ਸਾਹਿਬਾਨ ਤੇ ਹੋਰ ਬੜੀਆਂ ਪ੍ਰਮੁੱਖ ਸ਼ਖਸੀਅਤਾਂ ਆਉਣਗੀਆਂ। ਔਰ ਇੱਕ ਅਸੀਂ ਸਪੈਸ਼ਲੀ ਜਿਹੜਾ ਦੁਨੀਆ ਦੇ ਜਿਹੜੇ ਮਸ਼ਹੂਰ ਨੇ, ਜਿਨ੍ਹਾਂ ਨੇ ਬਜ਼ੁਰਗਾਂ ਨੂੰ ਮੋਟੀਵੇਟ ਕਰਨਾ ਹੈ, ਜਿਨ੍ਹਾਂ ਨੇ 83 ਸਾਲ, ਜਦੋਂ ਕਿ 83 ਸਾਲ ਦੀ ਉਮਰ ਦੇ ਵਿੱਚ ਬੰਦਾ ਮੜੀਆਂ ਦੀ ਉਡੀਕ ਕਰਦਾ ਹੁੰਦਾ ਵੀ ਪਤਾ ਨਹੀਂ ਕਦੋਂ ਚੱਲ ਜਾਣਾ, ਤੇ ਉਦੋਂ ਉਹਦੇ ਮਨ ਦੇ ਵਿੱਚ ਬਣਿਆ ਕਿ ਯਾਰ ਮੈਂ ਐਥਲੈਟਿਕਸ ਕਰਨੀ, ਤੇ ਉਹਨਾਂ ਨੇ ਐਥਲੈਟਿਕਸ ਸ਼ੁਰੂ ਕੀਤੀ, ਉਹਨਾਂ ਨੇ ਰੇਸ ਸ਼ੁਰੂ ਕੀਤੀ ਔਰ ਦੁਨੀਆ ਦੇ ਵਿੱਚ ਉਹਨਾਂ ਨੇ ਨਾਮਨਾ ਖੱਟਿਆ, ਐਡੀਡਾਸ ਦੇ ਬ੍ਰਾਂਡ ਅੰਬੈਸਡਰ ਬਣੇ ਤੇ ਉਹਨਾਂ ਦਾ ਨਾਂ ਹੈ, ਅੱਜ ਉਹ 113 ਸਾਲ ਦੇ ਨੇ, ਉਹਨਾਂ ਦਾ ਨਾਂ ਹੈ ਸਰਦਾਰ ਫੌਜਾ ਸਿੰਘ। ਅਸੀਂ ਲੋਕਾਂ ਨੂੰ ਤੇ ਬਜ਼ੁਰਗਾਂ ਨੂੰ ਮੋਟੀਵੇਟ ਕਰਨ ਲਈ ਉਹਨਾਂ ਨੂੰ ਵੀ ਇੱਥੇ ਬੁਲਾ ਰਹੇ ਹਾਂ। ਗ੍ਰੇਟ ਖਲੀ ਵੀ ਜਿਹੜੇ ਨੇ, ਮੇਰੀ ਗੱਲ ਹੋ ਰਹੀ ਹੈ, ਉਹ ਵੀ ਆਉਣਗੇ। ਜਿਹੜੇ ਬਹੁਤ ਮਸ਼ਹੂਰ ਜਿਹੜੇ ਹੀਰੋ ਨੇ ਜਿਹੜੇ ਪੰਜਾਬੀ ਫਿਲਮਾਂ ਦੇ, ਦੇਵ ਖਰੋੜ ਜੀ, ਉਹ ਵੀ ਦਰਸ਼ਨ ਦੇਣਗੇ। ਸੋ ਬੜਾ ਇੱਕ ਵਧੀਆ ਜਿਹੜਾ ਉਹ ਮਾਹੌਲ ਤੇ ਵਧੀਆ ਟੂਰਨਾਮੈਂਟ ਹੋਣੀ।
ਸਰ, ਕੀ ਮੈਸੇਜ ਹੈਗਾ ਪਲੇਅਰ ਨੂੰ, ਦਰਸ਼ਕਾਂ ਨੂੰ?
ਮੇਰਾ ਇੱਕ ਮੈਸੇਜ ਹੈ, ਦੇਖੋ, ਮੈਂ ਹਮੇਸ਼ਾ ਕਹਿਣਾ, ਜਿੰਨਾ ਮਰਜ਼ੀ ਜ਼ੋਰ ਲਾ ਲਓ, ਨਸ਼ੇ ਨੂੰ ਬੰਦ ਨਹੀਂ ਤੁਸੀਂ ਕਰ ਸਕਦੇ। ਕੋਈ ਸਰਕਾਰਾਂ ਦਾਅਵਾ ਕਰਨ, ਉਹ ਝੂਠ ਬੋਲ। ਸਿਰਫ ਤੇ ਸਿਰਫ ਜੇ ਨਸ਼ਿਆਂ ਨੂੰ ਬੰਦ ਕਰ ਸਕਦੀ ਤੇ ਆ ਗਰਾਊਂਡ ਕਰ ਸਕਦੀ ਤੇ ਸਕੂਲ ਕਰ ਸਕਦੇ ਨੇ, ਪੜ੍ਹਾਈ ਕਰ ਸਕਦੀ ਹੈ। ਸੋ ਤੰਦਰੁਸਤ ਪੰਜਾਬ ਬਣਾਉਣਾ ਹੈ, ਸਿਹਤਮੰਦ ਪੰਜਾਬ ਬਣਾਉਣਾ ਹੈ ਤੇ ਦੋਨਾਂ ਚੀਜ਼ਾਂ ਚਾਹੀਦੀਆਂ ਨੇ, ਜਿਹੜੀ ਪੜ੍ਹਾਈ ਚਾਹੀਦੀ ਹੈ ਦਿਮਾਗੀ ਤੌਰ ਤੇ ਜਿਹੜਾ ਉਹ ਤੰਦਰੁਸਤ ਹੋਣ ਲਈ ਤੇ ਜਿਹੜਾ ਸਿਹਤ ਪੱਖੋਂ ਤੰਦਰੁਸਤ ਹੋਣ ਲਈ ਉਹ ਗਰਾਊਂਡਾਂ ਜ਼ਰੂਰੀ ਹੈ। ਸਾਰੀਆਂ ਗਰਾਊਂਡਾਂ ਜ਼ਰੂਰੀਆਂ। ਜਿੰਨਾ ਗਰਾਊਂਡਾਂ ਦੇ ਵਿੱਚ ਰਸ਼ ਹੋ ਜਾਊਗਾ, ਹਸਪਤਾਲਾਂ 'ਚ ਘਟ ਜਾਊਗਾ। ਜਿੰਨੀਆਂ ਗਰਾਊਂਡਾਂ ਜਿਹੜੀਆਂ ਨੇ ਉਹ ਸੱਖਣੀਆਂ ਹੋ ਜਾਣਗੀਆਂ, ਹਸਪਤਾਲਾਂ ਦੇ ਵਿੱਚ ਰਸ਼ ਵੱਧ ਜਾਊਗਾ। ਬੱਚੇ ਮੋਬਾਈਲ ਦੇ ਉੱਤੇ ਸਾਰਾ ਸਾਰਾ ਦਿਨ ਖੇਡਦੇ ਰਹਿੰਦੇ ਨੇ, ਮਾਵਾਂ ਵੀ ਉਹਨਾਂ ਦੇ ਹੱਥ 'ਚ ਫੜਾ ਦਿੰਦੀਆਂ ਨੇ ਮੋਬਾਈਲ ਵੀ ਚੱਲ ਰੋਟੀ ਖਾ ਲੂਗਾ, ਉਹਤੇ ਧਿਆਨ ਲੱਗਾ। ਉਹ ਜਿਹੜਾ ਰੁਝਾਨ ਹੈ ਬਹੁਤ ਮਾੜਾ ਹੈ। ਉਹਦੇ ਤੋਂ ਬਚਾਉਣ ਲਈ ਆ ਹੁਣ ਤੁਸੀਂ ਦੇਖਿਆ ਹੀ ਹੈ, 2-2, 3-3 ਸਾਲ ਦੇ ਬੱਚੇ ਇੱਥੇ ਗਰਾਊਂਡ 'ਚ ਸਾਰਾ ਦਿਨ ਨਿਕਲਦੇ ਨਹੀਂ ਆ ਬੱਚੇ ਔਰ ਇੱਥੇ ਬਾਲ ਨਾਲ ਲੱਗੇ ਰਹਿੰਦੇ ਆ। ਤੁਸੀਂ ਆਪਣੇ ਬੱਚਿਆਂ ਨੂੰ ਇਸ ਟੂਰਨਾਮੈਂਟ ਤੇ ਲੈ ਕੇ ਆਓ, ਸ਼ਾਇਦ ਉਹਨਾਂ ਨੂੰ ਇੱਕ ਮੈਚ ਹੀ ਜਿਹੜਾ ਉਹਨਾਂ ਦੀ ਜ਼ਿੰਦਗੀ ਬਦਲ ਦੇਵੇ। ਸਾਰੇ ਬੱਚਿਆਂ ਨੂੰ ਲੈ ਕੇ ਆਓ, ਵੱਧ ਤੋਂ ਵੱਧ ਬੱਚਿਆਂ ਨੂੰ ਦਿਖਾਓ, ਇਹ ਮੈਚ ਖਿਡਾਓ। ਸਾਡੇ ਜਿਹੜੇ ਸਟਾਰ ਪਲੇਅਰ ਆਉਣੇ ਨੇ, ਉਹਨਾਂ ਨਾਲ ਉਹਨਾਂ ਦੀਆਂ ਫੋਟੋਆਂ ਖਿਚਵਾਓ, ਉਹਨਾਂ ਨੂੰ ਮਿਲਣਗੇ, ਉਹਨਾਂ ਨਾਲ ਗੱਲਬਾਤ ਕਰਨਗੇ ਤੇ ਉਹ ਵੀ ਤੁਹਾਨੂੰ ਦੱਸਣਗੇ ਕਿ ਸ਼ੁਰੂਆਤ ਏਦਾਂ ਹੀ ਹੋਈ ਸੀ, ਛੋਟੇ ਬੱਚਿਆਂ ਤੋਂ ਸ਼ੁਰੂ ਹੋਈ ਤੇ ਕਿੱਥੇ ਤੱਕ ਉਹ ਪਹੁੰਚੇ।